ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਦੋਸਤੋ? ਤੇ ਨਹੀਂ ਸੌਂਦੇ। ਦੇਖੋ ਜੀ, ਤੁਹਾਡੇ ਪਿਆਰੇ ਜਿਹੇ ਮਿੱਤਰ ਦਾ, ਤੁਹਾਡੇ ਬੋਲਾ ਬੋਲੀ ਦਾ, ਇਹ ਦੇਖੋ ਜੀ ਸਾਡਾ ਘਰ ਆ। ਤੇ ਇਹ ਦੇਖੋ ਜੀ, ਅਸੀਂ ਆਹ ਘਰ ਨਵਾਂ ਪਾਇਆ ਤੇ ਤੁਹਾਨੂੰ ਸਾਡੇ ਪੁਰਾਣੇ ਘਰ ਦੀ ਵੀ ਤਸਵੀਰ ਦਿਖਾਉਣੇ ਆ। ਤੇ ਤੇ ਆਹ ਸਾਡਾ ਜੀ ਮਿਹਨਤਾਂ ਕਰ ਕਰਕੇ ਅੱਗੇ ਵਧੇ ਆ। ਤੇ ਆਹ ਸੀਗਾ ਜੀ ਸਾਡਾ ਪਹਿਲੋਂ ਪਹਿਲ ਅਸੀਂ ਇੱਕ ਕਮਰਾ ਪਾਇਆ ਸੀ ਤੇ ਆਹ ਸਾਡਾ ਫਸਟ ਨੰਬਰ ਵਾਲਾ ਕਮਰਾ। ਤੇ ਉਦੋਂ ਬਾਅਦ ਅਸੀਂ ਆਹ ਬਣਾਇਆ ਜੀ। ਤੇ ਤੇ ਜਿੱਥੋਂ ਅਸੀਂ ਚੱਲੇ ਆ ਤੇ ਵੀਡੀਓ ਦੇ ਨਾਲ ਜੁੜੇ ਰਹੋ ਤੇ ਤੁਹਾਨੂੰ ਉਹ ਵੀ ਦਿਖਾਵਾਂਗੇ। ਵੀ ਮੰਨ ਕੇ ਚੱਲੋ ਵੀ ਅਸੀਂ ਗਰੀਬ ਪਰਿਵਾਰ ਤੋਂ ਬਿਲੋਂਗ ਕਰਦੇ ਹਾਂ ਤੇ ਮਿਹਨਤਾਂ ਕਰ ਕਰਕੇ ਅੱਗੇ ਆਏ ਹਾਂ ਤੇ ਕੁੱਤੇ ਬਿੱਲੇ ਕੰਮ ਦੇ ਨੇੜੇ ਨਹੀਂ ਜਾਂਦੇ, ਨਸ਼ੇ ਪੱਤੇ ਤੋਂ ਦੂਰ ਰਹਿੰਦੇ ਹਾਂ ਤੇ ਬਿਨਾਂ ਕੰਮ ਤੋਂ ਫਾਲਤੂ ਖਰਚੇ ਨਹੀਂ ਕਰਦੇ ਤੇ ਜੋ ਵੀ ਕਮਾਉਣੇ ਆ ਤੇ ਉਹ ਚੰਗੇ ਥਾਂ ਹੀ ਲਾਉਣੇ ਆ। ਬਾਕੀ ਸਿਰੇ ਪਰਮਾਤਮਾ ਦੀ ਬਹੁਤ ਮਿਹਰ ਆ, ਜੋ ਵੀ ਕਮਾਉਣੇ ਆ ਉਹ ਸਾਡੀ ਕਮਾਈ ਚੰਗੇ ਥਾਂ ਹੀ ਲਵਾਉਂਦਾ। ਤੇ ਅਸੀਂ ਪਰਮਾਤਮਾ ਮੂਹਰੇ ਇਹੀ ਅਰਦਾਸ ਕਰਦੇ ਹਾਂ ਵੀ ਜੋ ਵੀ ਕਮਾਉਂਦੇ ਆ ਤੇ ਭੈਣ ਭਰਾ, ਉਹਨਾਂ ਦੀ ਕਮਾਈ ਸਾਰਿਆਂ ਦੀ ਚੰਗੇ ਥਾਂ ਹੀ ਲੱਗੇ। ਤੇ ਦੇਖੋ ਜੀ, ਆਹ ਸਾਡਾ ਫਸਟ ਨੰਬਰ ਵਾਲਾ ਕਮਰਾ। ਤੇ ਉਹ ਦੇਖੋ ਜੀ, ਹੁਣ ਅਸੀਂ ਮਿਹਨਤ ਕਰ ਕਰਕੇ ਗੇਟ ਵੀ ਲਵਾਇਆ ਸੀ ਤੇ ਪਹਿਲਾਂ ਵੀ ਗੇਟ ਵੀ ਸਾਡੇ ਟੁੱਟਾ ਜਿਹਾ ਹੁੰਦਾ ਸੀ। ਤੇ ਮੰਨ ਕੇ ਚੱਲੋ ਵੀ ਅਸੀਂ ਤੁਹਾਡੇ ਪਿਆਰੇ ਬੋਲਾ ਬੋਲੀ ਜੀਰੋ ਲੇਵਲ ਤੋਂ ਉੱਠੇ ਆ ਤੇ ਤੁਹਾਨੂੰ ਉਹ ਕਮਰਾ ਦਿਖਾਉਣੇ ਆ ਵੀ ਜਿਹੜਾ ਸਾਡੇ ਕੋਲੇ ਪਹਿਲੋਂ ਪਹਿਲ ਹੁੰਦਾ ਸੀ, ਜਾਣੀ ਕਿ ਤੁਹਾਡੇ ਪਿਆਰੇ ਬੋਲਾ ਬੋਲੀ ਕੋਲੇ ਸਭ ਤੋਂ ਪਹਿਲਾਂ ਆਹ ਕਮਰਾ ਹੁੰਦਾ ਸੀਗਾ ਜੀ ਸਾਡੇ ਕੋਲੇ। ਆਹ ਵੇਖੋ, ਆਹ ਕਮਰਾ ਹੁੰਦਾ ਸੀਗਾ ਜੀ ਸਾਡੇ ਕੋਲੇ। ਤੇ ਬਹੁਤ ਮਿਹਨਤ ਕਰਦੇ ਹਾਂ ਅਸੀਂ ਤੇ ਨਾਲੇ ਤੁਹਾਨੂੰ ਹਸਾਉਂਦੇ ਰਹਿੰਦੇ ਹਾਂ, ਨਾਲੇ ਤੁਹਾਡਾ ਖੂਨ ਵਧਾਉਂਦੇ ਰਹਿੰਦੇ ਹਾਂ, ਨਾਲੇ ਕੰਮ ਧੰਦੇ ਵੀ ਕਰਦੇ ਰਹਿੰਦੇ ਹਾਂ। ਦੇਖੋ ਜੀ, ਅਸੀਂ ਇਕੱਲੀਆਂ ਵੀਡੀਓ ਵੀ ਨਹੀਂ ਬਣਾਉਂਦੇ, ਮਿਹਨਤ ਵੀ ਬਹੁਤ ਕਰਦੇ ਹਾਂ, ਕੰਮ ਵੀ ਬਹੁਤ ਕਰਦੇ ਹਾਂ। ਤੇ ਆਹ ਦੇਖੋ ਜੀ, ਆਹ ਸਾਡੇ ਸਾਡਾ ਸਾਡੇ ਕੋਲੇ ਕਮਰਾ ਸੀ ਤੇ ਅੱਜ ਤੁਹਾਨੂੰ ਇਸ ਕਮਰੇ ਦੀ ਮੈਂ ਤਸਵੀਰ ਦਿਖਾਉਣਾ। ਤੇ ਹੁਣ ਤਾਂ ਇਹ ਬਹੁਤ ਜ਼ਿਆਦਾ ਪੁਰਾਣਾ ਹੋ ਗਿਆ ਤੇ ਪਹਿਲਾਂ ਸਾਡੇ ਕੋਲ ਇਹੀ ਸੀ ਕਮਰਾ। ਤੇ ਦੇਖੋ ਜੀ, ਵਿੱਚੋਂ ਇਹੋ ਜਿਹਾ ਕਮਰਾ ਇਹ ਸਾਡਾ। ਤੇ ਦੇਖੋ ਜੀ, ਸਾਰੇ ਜਿੰਨੇ ਵੀ ਮੇਰੇ ਭੈਣ ਭਰਾ ਕੰਮ ਧੰਦਾ ਕਰਿਆ ਕਰੋ ਤੇ ਮਿਹਨਤ ਕਰਿਆ ਕਰੋ। ਸਿਆਣੇ ਕਹਿੰਦੇ ਹੁੰਦੇ ਵੀ ਬੰਦਾ ਲਾਈਨ 'ਚ ਲੱਗਿਆ ਰਵੇ ਤੇ ਕਿਸ ਕਦੇ ਨਾ ਕਦੇ ਤਾਂ ਵਾਰੀ ਆ ਹੀ ਜਾਂਦੀ ਆ। ਤੇ ਸਾਡੇ ਕੋਲੇ ਆਹੀ ਕਮਰਾ ਹੁੰਦਾ ਸੀ। ਤੇ ਹੁਣ ਦੇਖੋ ਜੀ, ਅਸੀਂ ਆਹ ਕਮਰੇ ਤੋਂ ਦੇਖੋ ਜੀ ਆਹ ਨਵਾਂ ਬਣਾ ਲਿਆ।
ਤੇ ਦੇਖੋ ਜੀ, ਹੁਣ ਸਾਡਾ ਐਡਾ ਵੱਡਾ ਘਰ ਆ। ਤੇ ਆਹ ਕਮਰੇ ਤੋਂ ਅਸੀਂ ਸਟਾਰਟਿੰਗ ਕਰੀ ਹੈ ਜੀ। ਸਾਡੇ ਹਿੱਸੇ ਆਹ ਕਮਰਾ ਆਇਆ ਸੀ, ਸਾਡੇ ਕੋਲੇ ਆਹ ਕਮਰਾ ਸੀ ਤੇ ਹੁਣ ਸਾਡੇ ਕੋਲੇ ਬਹੁਤ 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 ਕੁਛ ਆ ਪਰਮਾਤਮਾ ਦਾ ਦਿੱਤਾ। ਤੇ ਅੱਜ ਵੀ ਤੁਹਾਨੂੰ ਅੰਦਰੋਂ ਵੀ ਦਿਖਾਉਣਾ ਮੈਂ, ਤੇ ਵੀਡੀਓ ਦੇ ਨਾਲ ਜੁੜੇ ਰਹੋ। ਦੇਖੋ ਜੀ, ਅੰਦਰੋਂ ਸਾਡਾ ਘਰ ਇਹੋ ਜਿਹਾ ਬੋਲਾ ਬੋਲੀ ਦਾ। ਦੇਖੋ ਜੀ, ਆਹ ਸਾਡੀ ਹੋ ਗਈ ਰਸੋਈ ਹੈ ਜੀ ਸਾਡੀ ਆਹ। ਤੇ ਮੈਂ ਸਾਰੇ ਭੈਣ ਭਰਾਵਾਂ ਨੂੰ ਇਹੀ ਕਹਿਣਾ ਚਾਹਣਾ ਵੀ ਮਿਹਨਤ ਕਰਿਆ ਕਰੋ ਤੇ ਪਰਮਾਤਮਾ ਮੂਹਰੇ ਅਰਦਾਸ ਕਰਿਆ ਕਰੋ ਸਵੇਰ ਸ਼ਾਮ। ਤੇ ਆ ਜਾ ਕੇ ਸਾਡੀ ਜੀ ਬੋਲੀ ਤੇ ਵੀ ਪਰਮਾਤਮਾ ਜਿੰਨੀ ਵੀ ਅਸੀਂ ਕਮਾਈ ਕਰਦੇ ਹਾਂ, ਕੰਮ ਧੰਦੇ ਕਰਦੇ ਹਾਂ, ਸਾਡੀ ਮਿਹਨਤ ਚੰਗੇ ਥਾਂ ਲੱਗੇ ਤੇ ਜਿਉਂਦੇ ਬਸਦੇ ਰਹੋ। ਤੇ ਸਾਡੇ ਬਲੌਗ ਦੇ ਨਾਲ, ਸਾਡੀ ਵੀਡੀਓ ਨਾਲ ਜੁੜਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਉਹ ਦੇਖੋ ਜੀ ਸਾਡਾ ਉਹ ਪੁਰਾਣਾ ਕਮਰਾ ਤੇ ਸਾਡੀ ਬੋਲੀ ਆ ਗਈ ਵਿੱਚ ਮਸ਼ਹੂਰੀ ਲੈ ਕੇ ਰਜਾਈਆਂ ਦੀ। ਚਲੋ ਠੀਕ ਹੈ ਜੀ, ਓਕੇ ਬਾਏ, thank you ਜੀ ਸਾਡੀ ਵੀਡੀਓ ਵੇਖਣ ਵਾਸਤੇ ਧੰਨਵਾਦ ਜੀ। ਮਿਹਨਤ ਕਰਿਆ ਕਰੋ, ਮਿਹਨਤ ਵਿੱਚ ਤੰਦਰੁਸਤੀ। ਚਲੋ ਠੀਕ ਹੈ ਜੀ, ਓਕੇ ਬਾਏ।